ਲੋਕ ਗੀਤਾਂ ਦੇ ਸਫ਼ਰ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ। ਤੇ ਅਸੀਂ ਹਰ ਰੋਜ਼ ਹਾਜ਼ਰ ਹੁੰਨੇ ਆਂ ਇਸ ਚੈਨਲ ਦੇ ਜ਼ਰੀਏ, ਤੁਹਾਡੇ ਸਨਮੁਖ ਹੁੰਨੇ ਆਂ ਕੋਈ ਨਾ ਕੋਈ ਲੋਕ ਗੀਤ ਲੈ ਕੇ। ਅੱਜ ਫੇਰ ਅਸੀਂ ਤੁਹਾਡੇ ਰੂਬਰੂ ਹੋਏ ਆਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ, ਤੇ ਉਮੀਦ ਕਰਦੇ ਆਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਪਹੁੰਚਾਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
12 ਬਰਸਾਂ ਜੀ ਅੰਬਰ ਬਰਸੇ ਹੋਈਆਂ, ਜੀ ਅੰਬਰ ਬਰਸੇ ਹੋਈਆਂ, ਕਦੀ ਤਾਂ ਬਰਸੋ ਜੀ ਖੇਤੀਆਂ ਸੁੱਕੀਆਂ ਜੀ ਰਾਮ। 12 ਬਰਸਾਂ ਜੀ ਤਾਂਘਾਂ ਲੱਗੀਆਂ ਹੋਈਆਂ, ਜੀ ਤਾਂਘਾਂ ਲੱਗੀਆਂ ਹੋਈਆਂ, ਖਤ ਪਾਵੋ ਜੀ ਮੁੱਕਣ ਤਾਂਘਾਂ ਜੀ ਰਾਮ। 12 ਬਰਸਾਂ ਜੀ ਤੂਤਾਂ ਲੱਗੀਆਂ ਹੋਈਆਂ, ਜੀ ਤੂਤਾਂ ਲੱਗੀਆਂ ਹੋਈਆਂ, ਕਦੇ ਤਾਂ ਆਵੋ ਜੀ ਛਾਵੇਂ ਬਹੀਏ ਜੀ ਰਾਮ। 12 ਬਰਸਾਂ ਜੀ ਸਾਨੂੰ ਰੁੱਸਿਆਂ ਹੋਇਆਂ, ਜੀ ਸਾਨੂੰ ਰੁੱਸਿਆਂ ਹੋਇਆਂ, ਕਦੇ ਤਾਂ ਆਵੋ ਜੀ ਰਲ ਹੱਸੀਏ ਜੀ ਰਾਮ। 12 ਬਰਸਾਂ ਜੀ ਪੇਕੇ ਗਿਆਂ ਨੂੰ ਹੋਈਆਂ, ਜੀ ਪੇਕੇ ਗਿਆਂ ਨੂੰ ਹੋਈਆਂ, ਕਦੀਓ ਤਾਂ ਆਵੋ ਜੀ ਪੇਕੇ ਜਾਈਏ ਜੀ ਰਾਮ। 12 ਬਰਸਾਂ ਜੀ ਸਿੰਘ ਨੂੰ ਰੁੱਸਿਆਂ ਹੋਇਆਂ, ਜੀ ਸਿੰਘ ਨੂੰ ਰੁੱਸਿਆਂ ਹੋਇਆਂ, ਕਦੇ ਤਾਂ ਆਵੋ ਜੀ ਰਲ ਮਨਾਈਏ ਜੀ ਰਾਮ। 12 ਬਰਸਾਂ ਜੀ ਸੂਹੇ ਪਹਿਨੇ ਨਹੀਂ, ਜੀ ਸੂਹੇ ਪਹਿਨੇ ਨਹੀਂ, ਕਦੀਓ ਤਾਂ ਆਵੋ ਜੀ ਸੂਹੇ ਪਹਿਨਾਂ ਜੀ ਰਾਮ। 12 ਬਰਸਾਂ ਜੀ ਸੁਰਮਾ ਪਾਇਆ ਨਹੀਂ, ਜੀ ਸੁਰਮਾ ਪਾਇਆ ਨਹੀਂ, ਕਦੀਓ ਤਾਂ ਆਵੋ ਜੀ ਸੁਰਮਾ ਪਾਈਏ ਜੀ ਰਾਮ। ਭਰੀ ਓ ਜਵਾਨੀ ਜੀ ਸਾਡੀ ਜੋਰਾਂ ਗਲੀ, ਜੀ ਸਾਡੀ ਜੋਰਾਂ ਗਲੀ, ਕਦੀ ਓ ਤਾਂ ਆਵੋ ਜੀ ਕੇ ਹੰਢਾਈਏ ਜੀ ਰਾਮ। ਭਰੀ ਓ ਜਵਾਨੀ ਜੀ ਸਾਡੀ ਐਵੇਂ ਗਈ, ਜੀ ਸਾਡੀ ਐਵੇਂ ਗਈ, ਨਾ ਤੁਸੀਂ ਆਏ, ਨਾ ਰੰਗ ਮਾਣੇ ਜੀ ਰਾਮ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ, ਇੱਕ ਬੜਾ ਸੋਹਣਾ ਲੋਕ ਗੀਤ ਤੇ ਇੱਕ ਕੁੜੀ ਦੀਆਂ ਭਾਵਨਾਵਾਂ ਜੋ ਆਪਣੇ ਪਤੀ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੀ ਹੈ। ਤੇ ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਤੋਂ ਚੰਗੇ ਖੁਸ਼ ਹੋਏ ਹੋਵੋਗੇ, ਚੰਗਾ ਲੁਤਫ ਲਿਆ ਹੋਵੇਗਾ। ਤੇ ਅਖੀਰ ਦੇ ਵਿੱਚ ਤੁਹਾਡਾ ਸਾਡੇ ਇਸ ਚੈਨਲ ਦੇ ਨਾਲ ਲਗਾਤਾਰ ਜੁੜੇ ਹੋਣ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ।